ਤੂੰ ਦਰਿਆ ਸਭ ਤੁਝ ਹੀ ਮਾਹਿ।
ਹੇ ਪਰਮੇਸ਼ਰ, ਤੂੰ ਦਰਿਆਓ ਦਰਵੀ ਭੂਤ ਹੈ, ਢਲ ਜਾਣ ਵਾਲਾ ਹੈ, ਤੂੰ ਦਰਿਆ ਦੀ ਨਿਆਈ ਹੈ। ਫਾਰਸੀ ਵਿੱਚ ਦਰਿਆ ਸਮੁੰਦਰ ਨੂੰ ਕਹਿੰਦੇ ਹਨ। ਤੁਸੀਂ ਸਮੁੰਦਰ ਰੂਪ ਹੋ, ਬੜੇ ਵੱਡੇ ਹੋ ਸੱਚੇ ਪਾਤਸ਼ਾਹ ਜੀ। ਸੋ ਤੂੰ ਦਰਿਆਓ, ਦਰਿਆ ਵਹਿੰਦਾ ਜਿਹੜਾ ਹੋਵੇ ਉਹਦਾ ਨਾਮ ਹੈ। ਦਰਵੀ ਭੂਤ ਹੋ, ਢਲ ਜਾਣ ਵਾਲੇ ਹੋ ਸੱਚੇ ਪਾਤਸ਼ਾਹ ਹਰ ਵੇਲੇ। ਸੋ ਗੁਰ ਦਰਿਆਓ ਸਦਾ ਜਲ ਨਿਰਮਲ, ਮਿਲਿਆ ਦੁਰਮਤ ਮੈਲ ਹਰੈ, ਸਤਿਗੁਰ ਪਾਇਆ ਪੂਰਾ ਨਾਵਣ, ਪਸ਼ੂ ਪਰੇਤੋਂ ਦੇਵ ਕਰੈ। ਇਹੋ ਜਿਹੇ ਆਪ ਦਰਿਆ ਰੂਪ ਹੋ। ਕਈ ਕਹਿੰਦੇ ਗੁਰ ਦਰਿਆ ਕੇ ਕੜਾਹ ਪ੍ਰਸ਼ਾਦ ਵਿੱਚ ਜਾ ਕੇ ਪਾਓ, ਪਹਿਲਾਂ ਦਰਿਆ ਵਿੱਚ ਜਾਂ ਪਾਣੀ ਵਿੱਚ ਜਾਂ ਖੂਹ ਵਿੱਚ ਹੀ ਸਿੱਟਦੇ ਨੇ ਭੋਰਾ, ਪੰਜਾਂ ਪਿਆਰਿਆਂ ਨੂੰ ਵਰਤਾ ਕੇ ਤੇ ਫਿਰ ਅੱਗੇ ਮਗਰੋਂ ਦੂਸਰਿਆਂ ਨੂੰ ਅਸੀਂ ਵਰਤਾਓ, ਗੁਰ ਦਰਿਆ ਨੂੰ ਪਾਉਣਾ ਹੈ। ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ ਤਾਂ ਪਰਮੇਸ਼ਰ ਨੂੰ ਕਿਹਾ ਕਿ ਤੂੰ ਦਰਿਆ ਹੈ। ਸੋ ਇਹਨਾਂ ਦਰਿਆਵਾਂ ਤੇ ਪਾਣੀਆਂ ਦੀ ਤਾਂ ਉਪਾਸਨਾ ਮਹਾਰਾਜ ਨੇ ਨਹੀਂ ਕਹੀ, ਨਾ ਅੱਗ ਦੀ, ਨਾ ਪਾਣੀ ਦੀ, ਨਾ ਪੌਣ ਦੀ, ਨਾ ਇਸ ਪ੍ਰਕਾਰ ਦੀ ਇਹਨਾਂ ਦੀ ਉਪਾਸਨਾ ਨਹੀਂ ਕਦੇ ਕਰਨੀ। ਕਿਉਂ ਦਰਿਆ ਵਿੱਚ ਜਾਂ ਪਾਣੀ ਦੇ ਵਿੱਚ ਪ੍ਰਸ਼ਾਦ ਸਿੱਟਣਾ ਇਹ ਠੀਕ ਨਹੀਂ। ਸੋ ਫਿਰ ਅਗਾਂਹ ਗੱਲ ਬਣਾ ਲੈਂਦੇ ਨੇ, ਕਹਿੰਦੇ ਜੀ 42 ਲੱਖ ਜੂਨਾਂ ਨੇ ਜਲ ਵਿੱਚ, ਉਹਨਾਂ ਸਾਰੀਆਂ ਨੂੰ ਵੀ ਮਿਲ ਜਾਵੇ ਤਾਂ ਉਹਨਾਂ ਦਾ ਵੀ ਭਲਾ ਹੋ ਜਾਵੇ। ਚਲੋ ਇਹੋ ਜਿਹਾ ਨਿਸ਼ਾਨਾ ਤਾਂ ਜੇ ਰੱਖ ਵੀ ਲਿਆ ਤਾਂ ਠੀਕ ਹੈ, ਪਰ ਕੋਈ ਦਰਿਆ ਨੂੰ ਗੁਰੂ ਮੰਨ ਕੇ ਨਾ ਗੁਰੂ ਕਾ ਸਿੱਖ ਮੱਥੇ ਟੇਕਦਾ ਫਿਰਦਾ ਹੋਵੇ, ਕੁਰਾਹੇ ਨਾ ਪੈ ਜਾਂਦਾ ਹੋਵੇ। ਸੋ ਪਰਮੇਸ਼ਰ ਨੂੰ ਕਿਹਾ ਕਿ ਪਰਮੇਸ਼ਰ ਤੂੰ ਦਰਿਆ ਹੈ, ਦਰਵੀ ਰੂਪ ਹੈ, ਢਲ ਜਾਣ ਵਾਲਾ ਹੈ, ਕਿਰਪਾਲੂ ਹੈ, ਸਮੁੰਦਰ ਰੂਪ ਹੈ, ਤੂੰ ਆਪ ਨਾਮ ਰੂਪੀ ਜਲ ਨਾਲ ਲਬਾਲਬ ਭਰਿਆ ਹੋਇਆ ਹੈ।